ਘੁੱਟ ਚਾਹ ਬਣਾ ਕੇ ਤੇ ਪਿਆਲਾਂ। ਤਾਈ ਵਿਚਾਰੀ ਦੇ ਜੋ ਵਿਆਹ ਹੋਇਆ ਆਈ ਨੀ ਗੀ, ਤੇ ਜੇ ਮੈਂ ਨਵ ਨੂੰ ਡੀਕਦੀ ਰਹੀ ਤੇ ਨਵ ਦਾ ਕੀ ਪਤਾ ਵਾ, ਭੂਆ ਨੇ ਕਿਤੇ ਉੱਥੇ ਹੀ ਨੀ ਗੱਲੀ ਲਾ ਛੱਡਣੀ ਹੈਗੀ।
ਵੇਖ ਲੈ, ਮੇਰੇ ਕੋਲ ਉੱਠ ਕੇ ਜਾ ਕੇ ਤੇ ਵਿਚਾਰੀ ਚਾਹ ਡਈ ਆ ਬਣਾਉਣ, ਤੇ ਚਾਹ ਤੇ ਬਣਾਉਣ ਦਾ ਫਰਜ਼ ਬਣਦਾ ਵਾ ਵੀ ਸੱਸ ਦੇ ਕੋਲ ਕੋਈ ਬਹਿ ਗਿਆ ਤੇ ਨੂੰਹ ਧੀ ਚਾਹ ਬਣਾਏ ਤੇ ਲਿਆਵੇ, ਤੇ ਨੂੰਹ ਦੇ ਤੇ ਫਿਰਤੀ ਨਹੀਂ ਹਟਦੀ, ਤੇ ਘਰ ਘਰ ਫਿਰਦੀ, ਭੂਆ ਵੱਲ ਫਿਰਦੀ। ਇਹ ਤੇ ਖਰੇ ਕਿੱਥੋਂ ਲੈ ਆਂਦੀ ਨੇ। ਸਾਨੂੰ ਤੇ ਚੰਗੇ ਨਹੀਂ ਲੱਗਦੇ ਇਹੋ ਜਿਹੇ ਕੰਮ। ਕੋਈ ਕਰਮਾਂ ਵਾਲਾ ਜਿਹਨੂੰ ਨੂੰਹ ਧੀ ਚੰਗੀ ਪਏ, ਨਹੀਂ ਤਾਂ ਘਰ ਦੀ ਗੱਲ ਕੌਣ ਦੱਸਦਾ ਈ। ਖਰੇ ਕਿੱਡੀ ਕੁ ਦੁਖੀ ਐ ਜਿਹਨੇ ਸਾਰੀਆਂ ਗੱਲਾਂ ਮੇਰੇ ਅੱਗੇ ਕੀਤੀਆਂ, ਢਿੱਡ ਫੋਲਿਆ, ਮੈਂ ਸੁਣੀਆਂ। ਮੈਂ ਕਿਹੜੀ ਕਿਤੇ ਗਾਂਹ ਕਰਨੀ ਐ, ਮੈਂ ਤੇ ਚੁੱਪ ਹੀ ਕਰਨ, ਇੱਥੇ ਸੁਣ ਕੇ ਇੱਥੇ ਹੀ ਛੱਡ ਜਾਣੀ ਐ। ਪਰ ਕੁੜੀ ਨਹੀਂ ਚੰਗੀ ਪਈ, ਨੂੰਹ ਨਹੀਂ ਚੰਗੀ ਪਈ, ਬਹੁਤ ਦੁਖੀ ਐ, ਬਹੁਤ ਦੁਖੀ ਐ। ਨਹੀਂ ਤੇ ਹੁਣ ਉਹ ਚਾਹ ਬਣਾਉਂਦੀ, ਉਹ ਮੇਰੇ ਕੋਲ ਬਹਿੰਦੀ।
ਆ ਗਈ ਪੁੱਤ?
ਹਾਂਜੀ, ਆ ਗਈ।
ਆ ਜਾ, ਤੇ ਤਾਈ ਆਈ ਆ, ਲਾਗੇ ਘੜੀ ਕੇ ਬਹਿ ਜਾ। ਪਤਾ ਕੀ ਆ, ਉਹਦਾ ਸੁਭਾਅ ਇਸ ਤਰ੍ਹਾਂ ਦਾ, ਮੁੜ ਕੇ ਉਹ ਗੱਲਾਂ ਕਰਦੀ। ਆ ਜਾ ਮੇਰੀ ਧੀ।
ਕੋਈ ਨਹੀਂ ਮੰਮੀ, ਮੈਂ ਆ ਜਾਂਦੀ ਹਾਂ ਬਾਅਦ ਵਿੱਚ।
ਆ ਜਾ, ਨਹੀਂ ਚੰਗੇ ਲੱਗੀਦਾ, ਕਈ ਚੀਜ਼ਾਂ ਦਾ ਪਰਦਾ ਪਾਉਣਾ ਪੈਂਦਾ। ਆ ਜਾ ਮੇਰਾ ਪੁੱਤ।
ਤਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਬਹਿ ਜਾ।
ਆ ਲੈ ਚਾਹ ਪੀ ਲੈ।
ਲੈ।
ਆ ਲੈ ਨਾ।
ਨਹੀਂ ਮੰਮੀ, ਮੈਂ ਨਹੀਂ ਪੀਣੀ।
ਚੰਗੀ ਐ।
ਪੀ ਲਾ, ਕੋਈ ਨਹੀਂ।
ਨਹੀਂ, ਕੋਈ ਨਹੀਂ, ਤੁਸੀਂ ਪੀ ਲਓ।
ਚੰਗੀ ਸੋਹਣੀ ਐ ਤੇਰੀ ਨੂੰਹ, ਲੰਮੀ ਜਵਾਨ ਵਾ। ਪੇਕਿਆਂ ਦਾ ਕੀ ਹਾਲ ਚਾਲ ਹੈ?
ਹਾਂਜੀ, ਠੀਕ ਠਾਕ ਨੇ ਸਾਰੇ।
ਤੇ ਮੈਂ ਤੇ ਬੜੇ ਚਿਰ ਦੀ ਆਈ ਆ, ਤੂੰ ਕਿੱਥੇ ਹੈ?
ਮੈਂ ਤਾਈ ਜੀ ਭੂਆ ਘਰ ਗਈ ਹਾਂ।
ਧੀਏ, ਮੇਰੀ ਗੱਲ ਸੁਣ, ਜੇ ਭੂਆ ਨੇ ਕਰਾਇਆ ਤੇਰਾ ਰਿਸ਼ਤਾ, ਰੋਜ਼ ਭੂਆ ਵੱਲ ਨਾ ਰਿਹਾ ਕਰ, ਨੂੰਹ ਧੀ ਬੁਰੀ ਲੱਗਦੀ ਐ। ਆਪਣੇ ਘਰ ਕੰਮ ਕਰੀਏ ਤੇ ਸੋਹਣਿਆ ਲੱਗੀਦਾ, ਸੋਭਾ ਹੁੰਦੀ ਐ, ਤੇ ਜੇ ਘਰ ਘਰ ਫਿਰੀਏ ਤੇ ਸੋਭਾ ਨਹੀਂ ਹੁੰਦੀ। ਬਾਕੀ ਇਹ ਵਾ ਵੀ ਇਹਨਾਂ ਤੇ ਬੜਾ ਪੋਰੀਆ ਪੋਰੀਆ ਕਰਕੇ, ਸਰਫੇ ਕਰਕੇ ਘਰ ਬਣਾਇਆ ਤੇ ਤੁਹਾਡਾ ਹੀ ਆ, ਇਹਨੂੰ ਸਾਂਭ ਤੇ ਘਰੇ ਹੀ ਰਿਹਾ ਕਰ। ਭੂਆ ਵੱਲ ਕਿਤੇ ਚਲੇ ਗਈ ਪੰਦਰੀ ਵੀਹ ਦਿਨੀ ਸੱਸ ਨੂੰ ਨਾਲ ਲੈ ਕੇ, ਕੱਲਿਆ ਨਹੀਂ ਜਾਈਦਾ। ਤੈਨੂੰ ਇਹ- ਤੈਨੂੰ ਇਹ ਵੀ ਨਹੀਂ ਮੱਤ ਇਹਨੇ ਵੀ ਨਹੀਂ ਦਿੱਤੀ ਏ ਵੀ ਕੱਲਿਆ ਨਹੀਂ ਭੱਜਿਆ ਫਿਰੀਦਾ।
ਹਾਂਜੀ, ਠੀਕ।
ਭੂਆ ਤੇ ਚੱਲ ਭੂਆ ਹੀ ਰਹਿਣੀ ਆ, ਪਰ ਨਾ ਕੋਈ ਟਾਈਮ ਹੁੰਦਾ ਜਾਣ ਦਾ। ਸਹੁਰੇ ਇਹ ਤੇਰੇ ਸਹੁਰੇ ਨੇ ਹੁਣ।
ਤਾਈ ਜੀ, ਇਹ ਮੈਨੂੰ ਕਹਿੰਦੇ ਆ ਕਿ ਅਸੀਂ ਉਹਨਾਂ ਨਾਲ ਮਿਲਣਾ ਵਰਤਣਾ ਨਹੀਂ ਆ ਤੇ ਤੂੰ ਵੀ ਨਾ ਮਿਲਿਆ ਵਰਤਿਆ ਕਰ, ਪਰ ਇਹ ਗੱਲ ਤਾਂ ਨਹੀਂ ਨਾ ਸਹੀ ਹੈਗੀ। ਹੁਣ ਉਹ ਮੇਰੀ ਭੂਆ ਵਾ, ਮੈਂ ਕਿੱਦਾਂ ਛੱਡਦਾ ਉਹਨਾਂ ਨੂੰ, ਤੁਸੀਂ ਮੈਨੂੰ ਦੱਸੋ।
ਮੇਰੀ ਸੁਣ ਗੱਲ, ਭੂਆ ਛੱਡੀ ਨਹੀਂ ਜਾਂਦੀ, ਪਰ ਤੈਨੂੰ ਹੁਣ ਇਹ ਵਾ ਵੀ ਇਹਨਾਂ ਦੀ ਮੰਨਣੀ ਪੈਣੀ ਹੈ।
ਆਪਣੇ ਘਰ ਦੇ ਜੀਆਂ ਦੀ ਮੰਨੀ ਦੀ ਆ, ਘਰ 'ਚ ਲੜਾਈ ਨਹੀਂ ਪਾਈ ਦੀ। ਆਪੇ ਹੀ ਇਹਨਾਂ ਠੀਕ ਹੋ ਜਾਣਾ, ਕੋਈ ਹੋਏਗੀ ਗੱਲ, ਤੈਨੂੰ ਕੀ, ਤੂੰ ਆਖ ਮੈਨੂੰ ਕੀ।
ਇਹੋ ਤੇ ਮੈਂ ਆਨੀ ਆ ਕਿ ਮੈਨੂੰ ਤੁਹਾਡੀ ਗੱਲ ਨਾਲ ਕੀ ਲੱਗੇ, ਮੈਨੂੰ ਤੇ ਮਿਲਣ ਵਰਤਨ ਦਿਓ, ਪਰ ਇਹ ਆਂਦੇ ਕਿ ਤੂੰ ਵੀ ਨਹੀਂ ਮਿਲਣਾ ਵਰਤਣਾ।
ਪਰ ਤੂੰ ਚੰਗੀ ਨਹੀਂ ਨਾ ਲੱਗਦੀ, ਕਿਸੇ ਵੇਖਣ ਵਾਲੇ ਨੇ ਆਖਣਾ ਸੱਸ ਸਹੁਰੇ ਨਾਲ ਤਾਂ ਗੁੱਸੇ ਆ, ਇਹ ਭੱਜੀ ਆਉਂਦੀ ਆ ਇੱਧਰ। ਚੰਗਿਆ ਨਹੀਂ ਲੱਗੀਦਾ। ਕੰਮ ਉਹ ਕਰੀਦਾ ਜਿਹੜਾ ਸੋਹਣੇ ਲਏ, ਜਿਹੜੀ ਸੋਭਾ ਹੋਏ।
ਚਲੋ ਠੀਕ ਹੈ, ਚੰਗਾ।
ਤੂੰ ਜਦੋਂ ਵੀ ਜਾਣਾ ਨਾ, ਜੀ ਕਰਦਾ ਸੱਸ ਨੂੰ ਨਾਲ ਲੈ ਕੇ ਜਾਣਾ। ਜੇ ਤੇਰੀ ਭੂਆ ਆਖੇ ਨਾ ਵੀ ਇਹਨੂੰ ਕਿਉਂ ਆਂਦਾ ਈ, ਤੇ ਆਖੀ ਵੀ ਉਦਣ ਇਹ ਚੰਗੇ ਹਨ ਜਿੱਦਣ ਮੇਰਾ ਰਿਸ਼ਤਾ ਕਰਾਇਆ ਈ, ਅੱਜ ਇਹ ਮਾੜੇ ਹੋ ਗਏ ਨੇ। ਭੂਆ ਹਾਂ ਗੱਲ ਨਾ ਕਰ, ਮੈਂ ਆਉਣਾ ਈ ਤੇ ਮੈਂ ਇਹਨਾਂ ਦੇ ਆਖਣ ਤੇ ਆਉਣਾ ਈ, ਮੈਂ ਇਕੱਲੀ ਨਹੀਂ ਆਉਣਾ। ਸਿਆਣੀ ਬਣ ਜਾ।
ਚਲੋ ਠੀਕ ਹੈ, ਕੋਈ ਨਹੀਂ, ਬਹੁਤ ਤੁਸੀਂ।
ਮੈਂ ਕਿਹਾ ਤਾਈ ਜੀ ਵੇਖਿਆ ਕਿੰਨਾ ਗੁੱਸਾ ਕੀਤਾ?
ਆਹੋ, ਵੇ ਕਿੱਦਾਂ ਉੱਠ ਕੇ ਗਈ ਆ।
ਜੇ ਗੁੱਸਾ ਨਾ ਕਰਦੀ ਇਹਨੇ ਬੈਠੀ ਰਹਿਣਾ ਸੀ।
ਆਹ।
ਐਦਾਂ ਦੀ ਆ ਉਹ, ਬਸ ਹੁਣ ਇਹਦੇ ਕੰਨ ਭਰਦੀ ਆ ਤੇ ਜੋ ਉਹ ਕਹਿੰਦੀ ਆ ਉਹ ਕਰੀ ਜਾਂਦੀ।
ਨਹੀਂ ਹੁਣ ਮੈਂ ਤੇ ਆਖਿਆ ਵੀ ਸ- ਸੱਸ ਨੂੰ ਨਾਲ ਲੈ ਕੇ ਜਾਇਆ ਕਰ।
ਨਹੀਂ, ਚੰਗਾ ਕੀਤਾ ਤੁਸੀਂ ਉਦੋਂ। ਮੈਂ ਤਾਂ ਸਗੋਂ ਸ਼ੁਕਰ ਕੀਤਾ ਤੁਸੀਂ ਆਏ ਜੇ। ਚੱਲ ਇਹਨੂੰ ਵੀ ਪਤਾ ਲੱਗਾ, ਨਾਲੇ ਹੁਣ ਗਈ ਸੀ ਜਦੋਂ ਆਈ ਇਹਨੂੰ ਪਤਾ ਤਾਂ ਲੱਗ ਗਿਆ ਵੀ ਮੰਮੀ ਨੇ ਝੂਠ ਨਹੀਂ ਬੋਲਿਆ, ਸੱਚ ਹੀ ਆ।
ਆਹੋ, ਨਹੀਂ ਇਹ ਗੱਲ ਮਾੜੀ ਆ, ਨੂੰਹ ਧੀ ਫਿਰਦੀ ਕੋਈ ਵੀ ਨਹੀਂ ਚੰਗੀ ਲੱਗਦੀ।
ਉਹ ਤਾਂ ਪਹਿਲੇ ਦੁਸ਼ਮਣੀਆਂ ਕੱਢਦੀ ਆ ਵੀ ਜੋ ਸਾਡੇ 'ਚ ਪਹਿਲਾਂ ਹੁੰਦਾ ਰਿਹਾ ਤੇ ਉਹ ਹੁਣ ਮੇਰੇ ਹੱਥ 'ਚ ਆ ਗਿਆ ਵਾ ਤੇ ਮੈਂ ਹੁਣ ਇਹਨਾਂ ਦੇ ਘਰੋਂ ਬਦਲਾ ਲਵਾਂ।
ਆਹ, ਇਹੋ ਗੱਲ ਆ, ਲੋਕੀ ਗੱਲ ਨਹੀਂ ਬਣਾਉਂਦੇ।
ਤਾਈ ਜੀ ਹੁਣ ਮੁੰਡੇ ਦੇ ਨਾਲ ਗੱਲਾਂ ਕਰੇਗੀ ਤੇ ਮੁੰਡਾ ਵੀ ਮੇਰੇ ਨਾਲ ਲੜੇਗਾ।
ਤੇ ਤੈਨੂੰ ਕੀ ਕਰਨਗੇ, ਲੜਨਗੇ ਤੇ ਨਹੀਂ ਹਟਦੀ ਤੇ।
ਕਪੱਤ ਤਾਂ ਪੈਂਦਾ ਹੀ ਆ ਨਾ ਘਰ।
ਵੇਖ ਕਿੱਡੇ ਗੁੱਸੇ ਨਾਲ ਗਈ ਆ।
ਹਾਂ,
ਐਵੇਂ ਲੋਕਾਂ ਆਖਿਆ ਵੀ ਧੀ ਨਹੀਂ ਉਹ ਤਾਂ ਪਾ ਲੈ ਤੇ ਨੂੰਹ ਨਹੀਂ ਉਹ ਤੇ ਖਾ ਲੈ।
ਲੋਕਾਂ ਨੇ ਗੱਲਾਂ ਤਾਂ ਸੱਚੀਆਂ ਹੀ ਕੀਤੀਆਂ, ਪਰ ਅਸੀਂ ਸਮਝਦੇ ਨਹੀਂ, ਕਹਿੰਦੇ ਐਵੇਂ ਪਿਛਲੇ ਜ਼ਮਾਨੇ ਦੀਆਂ ਗੱਲਾਂ ਕਰਦੇ ਨੇ।
ਨਾ ਨਾ, ਸਿਆਣਿਆਂ ਨੇ ਨਿਚੋੜ ਕੱਢੇ ਨੇ ਗੱਲਾਂ ਦੇ।
ਚਲੋ ਫਿਰ ਕੋਈ ਨਹੀਂ ਤਾਈ ਜੀ, ਏਦਾਂ ਫੇਰਾ ਪੂਰਾ ਮਾਰਦੇ ਰਿਹਾ ਕਰੋ।
ਮੇਰਾ ਮੇਰਾ ਮਾਰਿਆ ਕੀ ਕਰੇਗਾ ਜੇ ਉਹਨੂੰ ਚੁੱਕਣਾ ਹੀ ਬੜੀ ਹੈ। ਤੇ ਤੇ ਦੂਜੀ ਗੱਲ ਇਹ ਵਾ ਵੀ ਇਹਦੀ ਮਾਂ ਵੀ ਨਹੀਂ ਮੈਨੂੰ ਸਿਆਣੀ ਲੱਗਦੀ।
ਮਾਂ ਸਿਆਣੀ ਹੁੰਦੀ ਤੇ ਆਹ ਕੁਛ ਕਿਉਂ ਕਰਦੀ? ਉਹ ਇਹਨੂੰ ਸਮਝਾਉਂਦੀ ਵੀ ਧੀਏ ਹੁਣ ਸਭ ਤੋਂ ਪਹਿਲਾਂ ਤੇਰੇ ਸਹੁਰੇ ਨੇ।
ਗੱਲ ਹੀ ਇਹੋ ਬਣਦੀ ਸੀ ਸਿਆਣਿਆਂ ਦੀ। ਤੂੰ ਆਖ ਭੂਆ ਤੇਰੀ ਭੂਆ ਵੇ ਥਾਂ ਵੈ, ਪਰ ਜੋ ਤੇਰੇ ਸਹੁਰੇ ਨੇ ਉਹ ਸਹੁਰੇ ਹੀ ਨੇ, ਤੇ ਸੋਚ ਕੇ ਜਾਇਆ ਕਰ, ਐਵੇਂ ਬਹੁਤਾ ਨਾ ਕਿਸੇ ਦੇ ਘਰ ਜਾਇਆ ਕਰ।
ਚਲੋ ਕੋਈ ਨਹੀਂ ਤਾਈ ਜੀ ਫਿਰ ਹੈਂ ਮੈਂ ਰੱਖਾਂ ਵਾਂ ਭਾਂਡੇ ਤੇ ਫੇਰਾ ਪੂਰਾ ਮਾਰਦੇ ਰਿਹਾ ਕਰੋ। ਕੋਈ ਗੱਲ ਨਹੀਂ, ਜੋ ਵੀ ਹੋਊ ਵੇਖੀ ਜਾਊ, ਮੈਂ ਤੁਹਾਡੇ ਤੇ ਨਹੀਂ ਗੱਲ ਆਉਣ ਦੇਣੀ।
ਮੇਰੇ ਤੇ ਕਾਹਦੀ ਆਉਣੀ ਆ, ਮੈਨੂੰ ਕਾਹਦਾ ਡਰ ਪਿਆ ਇਹਨਾਂ ਦਾ।
ਪਿੰਦਰ, ਉੱਠੋ ਤਾਂ।
ਆ ਗਈ ਹੈ?
ਹੋਰ ਆਉਣਾ ਨਹੀਂ ਸੀ, ਤੁਹਾਨੂੰ ਤੇ ਨੀਂਦਾਂ ਹੀ ਬੜੀਆਂ ਚੜੀਆਂ ਨੇ।
ਉਹ ਮੈਂ ਕਰਨਾ, ਮੈਂ ਸੁੱਤਾ ਹੁੰਦਾ ਤੇ ਸ਼ੁਕਰ ਹੋਇਆ ਆ ਗਈ ਹੈ। ਇੱਥੇ ਬੜੀ ਲੜਾਈ ਪਈ ਸੀ, ਡੈਡੀ ਨੇ ਆਣ ਕੇ ਮੇਰੀ ਉਹ ਬੇਇੱਜ਼ਤੀ ਕੀਤੀ, ਅਸੀਂ ਉਧਰ ਗਈ ਕਿਉਂ ਆ?
ਡੈਡੀ ਨੇ ਤੁਹਾਡੀ ਕੀਤੀ ਨਾ, ਤੇ ਤੁਹਾਡੀ ਮਾਂ ਨੇ ਮੇਰੀ ਲੋਕਾਂ ਤੋਂ ਵੀ ਕਰਾਤੀ ਆ ਹੁਣ।
ਕਿਉਂ, ਕੀ ਹੋ ਗਿਆ ਹੁਣ?
ਤੁਹਾਡੀ ਤਾਈ ਆਣ ਕੇ ਬੈਠੀ ਸੀ, ਜੋ ਗੱਲਾਂ ਸਾਰੀਆਂ ਉਹਨਾਂ ਨੂੰ ਦੱਸੀਆਂ। ਐਦਾਂ ਵੀ ਕੋਈ ਬੰਦਾ ਕਰਦਾ ਵਾ ਵੀ ਆਪਣੀਆਂ ਘਰ ਦੀਆਂ ਗੱਲਾਂ ਕਿਸੇ ਨੂੰ ਦੱਸਦਾ ਵਾ?
ਮੰਮੀ ਨੇ?
ਤੇ ਹੋਰ, ਉਹ ਮੈਨੂੰ ਆਉਂਦਿਆਂ ਹੀ, ਤੂੰ ਫਿਰਦੀ ਆ, ਲੋਕਾਂ ਘਰ ਜਾਂਦੀ ਆ, ਨਾ ਜਾਇਆ ਕਰ, ਆਪਣੇ ਘਰ ਰਿਹਾ ਕਰ।
ਲੈ ਦੱਸ, ਆਹ ਗੱਲਾਂ ਭਲਾ ਦੱਸਣ ਵਾਲੀਆਂ ਨੇ?
ਤੇ ਹੋਰ, ਅਗਲੇ ਤੇ ਮੇਰੇ ਸਿਰ 'ਚ ਜੁੱਤੀਆਂ ਮਾਰਦੇ ਆ ਨਾ।
ਪਿੰਦਰ ਦੇ ਡੈਡੀ
ਆ ਜਾ ਆ ਜਾ, ਉੱਤੇ ਹੀ ਆ ਮੈਂ।
ਹਾਂ, ਉੱਤੇ ਕਾਹਦੀ ਕੋਠੇ ਤੇ ਚੜ ਗਏ ਜੀ?
ਆ ਜਾ ਯਾਰ ਇੱਥੋਂ ਵਾਵਾ ਕਣਕਾਂ ਕਿੱਡੀਆਂ ਵਧੀਆ ਲੱਗਣ ਡਈਆਂ, ਆ ਜਾ ਵੇਖ ਲਾ ਤੂੰ ਵੀ।
ਇੱਥੇ ਕੀ ਕਰਨ ਡਏ ਜੇ?
ਸਦਾਣੇ ਆ ਕੁਦਰਤ ਦਾ ਨਜ਼ਾਰਾ ਵੇਖਣ ਡਿਆ ਵੇ, ਕਣਕਾਂ ਬਰਸਣ ਕਿੱਡੇ ਵਧੀਆ ਲੱਗਣ ਡੇ ਹਰੇ ਹਰੇ, ਜੀ ਕਰਦਾ ਵੇਖੀ ਜਾਵਾਂ। ਹੈਂ ਆਵੇ ਨਾਲੇ ਆਪਣੀ ਆ ਪੈਲੀ ਆ ਸਾਹਮਣੇ, ਇੱਥੋਂ ਸਾਰਾ ਕੁਝ ਦਿਖਦਾ ਵਾ।
ਮੈਂ ਆਈ ਜਿਹੜੇ ਕੰਮ, ਉਹ ਗੱਲ ਸੁਣੋ ਮੇਰੀ।
ਕੀ ਹੋ ਗਿਆ, ਸੁੱਖ ਵਾ?
ਆਹ ਤਾਈ ਆਈ ਸੀ ਤੇ ਜਦੋਂ ਤਾਈ ਆਈ ਤੇ ਆਉਂਦਿਆਂ ਨੂੰ ਨੂੰਹ ਰਾਣੀ ਭੂਆ ਵੱਲ ਉੱਡੀ ਸੀ।
ਹਾਂ। ਅੱਛਾ।
ਤੇ ਮੈਂ ਕਿਹਾ ਚੱਲ ਚਾਹ ਬਣਾਉਣੀ ਆ।
ਹਾਂ।
ਆਂਦੀ ਹਾਏ ਹਾਏ ਹਜੇ ਵੀ ਤੂੰ ਚਾਹ ਬਣਾਉਣੀ ਹੈ, ਹੁਣ ਤਾਂ ਤੇਰੀ ਘਰ ਨੂੰਹ ਆ ਗਈ ਹੈ।
ਅੱਛਾ।
ਮੈਂ ਫਿਰ ਪਹਿਲਾਂ ਤਾਂ ਮੇਰਾ ਜੀ ਨਹੀਂ ਕਰਦਾ ਦੱਸਣ ਨੂੰ, ਫਿਰ ਮੈਂ ਕਿਹਾ ਚੱਲ ਦੱਸ ਦਿੰਦੀ, ਲੋਕਾਂ ਨੂੰ ਪਤਾ ਤਾਂ ਲੱਗਣਾ ਹੀ ਹੈ।
ਹੂੰ।
ਮੈਂ ਕਿਹਾ ਭੈਣਾ ਭੂਆ ਦੇ ਘਰ ਚੱਲ ਜਾਂਦੀ ਆ ਜਾਂਦੀ, ਚੱਲ ਜਾਂਦੀ ਤੇ ਆ ਜਾਂਦੀ।
ਹੂੰ।
ਤੇ ਉਹ ਫਿਰ ਉਦਾਂ ਬੜੀ ਗੁੱਸੇ ਹੋਈ।
ਹਾਂ।
ਉਧਰੋਂ ਉਹ ਬੈਠਿਆਂ ਬੈਠਿਆਂ ਨੇ ਮੈਂ ਚਾਹ ਧਰਨ ਚੱਲ ਗਈ ਤੇ ਇਹ ਆ ਗਈ ਜਦੋਂ ਮੈਂ ਚਾਹ ਲੈ ਕੇ ਆਈ ਤੇ ਉਹਨੇ ਫਿਰ ਕਹਿ ਦਿੱਤਾ, ਆਂਦੀ ਧੀਏ ਤੇਰੀ ਸੱਸ ਨੇ ਪੋਈਆ ਪੋਈਆ ਕਰਕੇ ਘਰ ਬਣਾਇਆ ਵਾ, ਬੜੇ ਔਖੇ ਦਿਨ ਵੇਖੇ ਨੇ, ਤੇ ਇਹ ਵਾ ਵੀ ਹੁਣ ਇਹ ਕੰਮ ਕਰ ਵੀ ਜਿੱਥੇ ਵੀ ਜਾਣਾ ਹੁੰਦਾ ਸੱਸ ਤੋਂ ਬਿਨਾਂ ਨਾ ਜਾਇਆ ਕਰ।
ਹੂੰ। ਅੱਛਾ। ਹੂੰ। ਹੂੰ। ਹੂੰ ਉਹ ਸੱਸ ਨੂੰ ਪੁੱਛਦੀ ਨਹੀਂ, ਭੱਜੀ ਫਿਰਦੀ ਜਿੱਧਰ ਨੂੰ ਮਰਜੀ।
ਆਹੋ ਨਹੀਂ ਉਹਨੇ ਬਥੇਰੀ ਕੀਤੀ, ਬਥੇਰੀ ਕੀਤੀ ਏਦਾਂ। ਹੋਰ ਉਹਨੇ ਨਹੀਂ ਫਿਰ ਉਹਨੂੰ ਆਂਦੀ ਅੱਗੋਂ, ਨਹੀਂ ਤਾਈ ਜੀ ਇਹ ਤਾਂ ਹੁਣ ਕੂੰਦੇ ਬੋਲਦੇ ਨੀ ਗੇ, ਮੇਰੀ ਤਾਂ ਭੂਆ ਵਾ, ਮੈਨੂੰ ਤੇ ਜਾਣਾ ਹੀ ਪੈਣਾ।
ਤੇ ਬੋਲੀ ਨਾ ਅੱਗੋਂ।
ਉਹਨੇ ਫਿਰ ਕਿਹਾ, ਆਂਦੀ ਜੇ ਤੇਰੀ ਭੂਆ ਵਾ ਜੀ ਸਦਕੇ ਜਾ ਧੀਏ, ਤੈਨੂੰ ਕੋਈ ਡੱਕਦਾ ਨੀ, ਪਰ ਆਪਣੀ ਸੱਸ ਨੂੰ ਤਾਂ ਲੈ ਕੇ ਜਾ, ਤੂੰ ਕੱਲੀ ਤੇ ਨਾ ਜਾਇਆ ਕਰ, ਨੌਵਾਂ ਧੀਆਂ ਨਹੀਂ ਚੰਗੀਆਂ ਲੱਗਦੀਆਂ ਜਾਂਦੀਆਂ।
ਹੂੰ। ਹੂੰ।
ਕੱਲ ਵਿਆਹ ਹੋਇਆ ਤੇ ਅੱਜ ਤੂੰ ਭੱਜੀ ਫਿਰਨ ਡਈ ਆਂ।
ਯਾਰ ਹੁਣ ਬੰਦਾ ਉਹਨੂੰ ਕੀ ਦੱਸੇ ਕਿ ਬੇੜਾ ਤਾਂ ਰੁੜ ਗਿਆ ਸਾਡੇ ਮੁੰਡੇ ਦਾ, ਹੈਂ। ਨਾ ਇਹਨਾਂ ਦੀ ਆਪਸ 'ਚ ਗੱਲਬਾਤ ਹੁੰਦੀ ਤੇ ਨਾ ਵਿਆਹ ਹੁੰਦਾ। ਅਗਲਾ ਤਾਂ ਕਹਿੰਦਾ ਮੈਂ ਮਰ ਜਾਣਾ ਦਵਾਈ ਖਾ ਕੇ, ਅਸੀਂ ਕਿਹੜੇ ਸੌਖਿਆਂ ਕੀਤਾ।
ਕੀ ਮੈਂ ਰਾਤ ਸੋਚਣ ਡਈ ਹਾਂ ਵੀ ਕੀ ਪਤਾ ਇਹਦੀ ਭੂਆ ਨੇ ਮੈਨੂੰ ਜਾਣ ਕੇ ਇੱਥੇ ਲਿਆਂਦਾ ਹੋਵੇ, ਵੀ ਇੱਥੇ ਆਊਗੀ ਤੇ ਪਾ ਪੂ ਕੇ ਫੁੰਮਣੀਆਂ ਤੇ ਇਹਨਾਂ ਦੇ ਘਰ ਡੋਲਾ ਤੇ ਘੱਲਣ ਵਾਲੀ ਬਣਾਂਗੀ।
ਕੀ ਪਤਾ ਅਗਲਿਆਂ ਕੀ ਸੋਚਿਆ ਤੇ ਕੀ ਹੋਇਆ ਵਾ। ਜਦੋਂ ਸਾਡਾ ਮੁੰਡਾ ਹੀ ਨਹੀਂ ਚੰਗਾ ਨਿਕਲਿਆ ਤੇ ਕਿਸੇ ਨੂੰ ਦੋਸ਼ ਕਾਹਦਾ ਦਈਏ?
ਦੱਸ ਹੁਣ ਕੀ ਕਰਾਂ? ਆਈ ਮੁੜ ਕੇ ਵੇਂਦੀ ਸੀ ਮੇਰੇ ਵੱਲ ਟੇਢਾ ਟੇਢਾ, ਮੈਂ ਨੀ ਕੋਈ ਗੱਲ ਕੀਤੀ।
ਕਰਨਾ ਕੀ ਆ ਹੁਣ, ਉਹ ਚੁੱਪ ਕਰਕੇ ਟਾਈਮ ਕੱਢੀ ਜਾ, ਹੁਣ ਤੇ ਪੈ ਗਈ ਆ ਪੱਲੇ।
ਹੁਣ ਤਾਂ ਟਾਈਮ ਕੱਢਣਾ ਹੀ ਪੈਣਾ ਔਖਾ ਸੌਖਾ।
ਸਾਰਾ ਦਿਨ ਮੈਂ ਪਹਿਲਾਂ ਤਾਂ ਕੰਮ ਕਰਦੀ ਹਾਂ ਵੀ ਚੱਲ ਮੈਂ ਇਕੱਲੀ ਆ, ਹੁਣ ਵੀ ਜੇ ਮੈਂ ਕੰਮ ਕਰਨੀ ਤੇ ਰਮਾਨ ਦੇ ਨਾਲ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ।
ਤੈਨੂੰ ਮੈਂ ਇੱਕ ਗੱਲ ਦੱਸਾਂ, ਚੁੱਪ ਕਰਕੇ ਨਾ ਆਪਣੀਆਂ ਰੋਟੀਆਂ ਚਾਰ ਲਾ ਲਿਆ ਕਰ, ਇੰਨਾ ਫਿਕਰ ਨਾ ਕਰਿਆ ਕਰ। ਬਾਕੀ ਆਪੇ ਪਕਾ ਲਏ ਤੇ ਖਾ ਲਏ, ਨਹੀਂ ਤੇ ਨਾ ਸਹੀ। ਨਾਲੇ ਉਹਨੇ ਕੀ ਪਤਾ ਭੂਆ ਵੱਲੋਂ ਨੀ ਖਾ ਲੈਣੀ ਹੁੰਦੀ।
ਚੱਲ ਆ ਜਾਓ ਫਿਰ ਹੁਣ ਥੱਲੇ ਤੇ ਧੁੱਪ ਦੇ ਖਲੋਤੇ ਜੀ।
ਆਉਣਾ ਆਉਣਾ ਮੈਂ ਆਉਣਾ ਆ ਗਿਆ।
ਆ ਜਾਓ ਹੈਂ।
ਮੈਂ ਕਿਹੜਾ ਕਿਸੇ ਦੇ ਘਰ ਜਾਂਦੀ ਆ, ਭੂਆ ਘਰ ਹੀ ਜਾਂਦੀ ਆ। ਇਹਦੇ ਐਦਾਂ ਲੋਕਾਂ ਨੂੰ ਦੱਸਣ ਦੇ ਜਿੱਦਾਂ ਮੈਂ ਕਿਤੇ ਨਿਕਲ ਗਈ ਹੁੰਨੀ ਆ। ਆਹ ਤੇ ਬੂਹੇ ਦੇ ਨਾਲ ਘਰ ਆ, ਇੱਥੇ ਮੈਂ ਗਲੀਆਂ ਵਿੱਚ ਕਿਹੜਾ ਫਿਰਦੀ ਆ।
ਆਹ ਜਾਣਾ ਆਉਣਾ ਤੇ ਪੈ ਹੀ ਜਾਂਦਾ ਏ।
ਆਂਦੇ ਆ ਵੀ ਤੂੰ ਭੂਆ ਘਰ ਨਹੀਂ ਜਾਣਾ, ਆਪਣੀ ਸੱਸ ਨੂੰ ਨਾਲ ਲੈ ਕੇ ਜਾਇਆ ਕਰ।
ਤੇ
ਮੈਂ ਕਿਹਾ ਵੀ ਸੱਸ ਮੇਰੀ ਆਂਦੀ ਮੈਂ ਉਹਨਾਂ ਨਾਲ ਮਿਲਣਾ ਵਰਤਣਾ ਨਹੀਂ ਆ, ਤੇ ਤੂੰ ਵੀ ਨਾ ਮੇਲ ਵਰਤ, ਤੇ ਮੈਂ ਦੱਸੋ ਕਿੱਦਾਂ ਛੱਡਦਾ ਉਹਨਾਂ ਨੂੰ।
ਮੈਂ ਤਾਂ ਉਦਾਂ ਡੈਡੀ ਨੂੰ ਕਹਿਤਾ ਸੀ, ਮੈਂ ਕਿਹਾ ਵੀ ਜੇ ਤੁਸੀਂ ਇਹੋ ਕੰਮ ਕਰਨੇ ਸਾਨੂੰ ਵੱਖ ਕਰ ਦਿਓ।
ਨਹੀਂ ਨਹੀਂ ਪਿੰਦਰ, ਵੱਖ ਨਹੀਂ ਹੋਣਾ। ਫੇਰ ਕੱਲ ਨੂੰ ਮੁੜ ਕੇ ਲੋਕਾਂ ਨੇ ਮੈਨੂੰ ਗੱਲਾਂ ਕਰਨੀਆਂ ਵਾ ਕਿ ਹਾਲੇ ਵਿਆਹ ਕੇ ਆਈ ਨੂੰ ਕਿਹੜੇ ਦਿਨ ਹੋਇਆ ਤੇ ਵੱਖ ਹੋ ਵੀ ਗਈ ਹੈ। ਮੇਰੇ 'ਚ ਕਸੂਰ ਕੱਢਣਾ ਸਾਰਿਆਂ ਨੇ।
ਪਰ ਐਦਾਂ ਥਾਂ ਥਾਂ ਬਦਨਾਮੀ ਕਰਨਗੇ ਤੇ ਚੰਗਾ ਏ? ਆਪਣੇ ਆਪ ਇਹ ਤੇ ਕੋਈ ਸੋਚਦੇ ਹੈ ਨਹੀਂਗੇ।
ਕੀ ਪਤਾ ਵਾ। ਆਂਦੇ ਆ ਕਿ ਅਸੀਂ ਬੜੇ ਚੰਗੇ ਆ, ਸਾਡੇ ਤੋਂ ਸਿਆਣਾ ਕੋਈ ਹੈ ਹੀ ਨਹੀਂ ਆ, ਤੇ ਸਿਆਣਪ ਇਹਨਾਂ ਦੇ ਵਿੱਚ ਮਾਸਾ ਜਿੰਨੀ ਨਹੀਂ ਹੈਗੀ।
ਹੁਣ ਤਾਈ ਸਿਆਣੀ ਬਿਆਣੀ ਏ, ਤੁਸੀਂ ਉਹਨੂੰ ਕੀ ਦੱਸਣ ਡਏ ਹੋ ਭਲਾ?
ਤੇ ਉਹ ਵੀ ਚੰਗੇ ਹੁੰਦੇ ਤੇ ਗਾੜੀਆਂ ਸਮਝਾਉਂਦੇ ਵੀ ਪੁੱਤ ਉਹਦੀ ਭੂਆ ਦਾ ਘਰ, ਉਹਨੇ ਜਾਣਾ ਆਉਣਾ ਵਾ।
ਉਹਨੇ
ਤੁਸੀਂ ਆਂਦੇ ਹੋ ਵੀ ਅਸੀਂ ਉੱਧਰ ਵੜਨਾ ਨਹੀਂ ਆ ਤੇ ਉਹਨੂੰ ਅਸੀਂ ਜਾਣ ਨਹੀਂ ਦੇਣਾ, ਏਦਾਂ ਥੋੜੀ ਕੰਮ ਚੱਲਦੇ ਨੇ।
ਨਵਦੀਪ, ਲੋਕਾਂ ਨੂੰ ਕਾਹਦਾ, ਹੁਣ ਘਰਦਿਆਂ ਨੂੰ ਸੋਚਣਾ ਚਾਹੀਦਾ ਹੈ ਸਭ ਕੁਝ ਕਿ
ਆਹੋ। ਤੇ ਹੁਣ ਉਹ ਅਗਲੀ ਸਵਾਦ ਲੈ ਕੇ ਚਲ ਗਈ ਆ, ਉਹਨੂੰ ਪਤਾ ਲੱਗ ਲੱਗਾ ਵਾ, ਜਾ ਕੇ ਚੌਹਾਂ ਨੂੰ ਹੋਰ ਦੱਸੇਗੀ ਵੀ ਇਹਨਾਂ ਦੇ ਘਰ 'ਚ ਕੀ ਬਣਨ ਦਿਆ ਵਾ, ਤੇ ਸਾਡੀ ਤੇ ਚੰਗੀ ਇੱਜ਼ਤ ਬਣੂਗੀ ਨਾ ਪਿੰਡ ਦੇ ਵਿੱਚ।
ਐਦਾਂ ਨੀ ਕੰਮ ਚੱਲਣਾ। ਕਰਨੇ ਇਹਨਾਂ ਨਾਲ ਗੱਲ ਵੀ ਜੇ ਤੁਸੀਂ ਇਹੋ ਕੰਮ ਕਰਨੇ ਤੁਹਾਨੂੰ ਵੱਖ ਕਰ ਹੀ ਛੱਡੋ।
ਵੇਖ ਲਓ ਪਿੰਦਰ, ਮੈਂ ਤਾਂ ਨਹੀਂ ਉਦਾਂ ਆਂਦੀ,
ਆਪਣਾ ਹਨਾ ਕਰਾਂਗੇ, ਖਾਵਾਂਗੇ ਆਪਣੀ ਮਰਜ਼ੀ ਨਾਲ, ਜਿੱਥੇ ਮਰਜ਼ੀ ਆਵਾਂ ਜਾਵਾਂਗੇ।
ਮੈਂ ਤਾਂ ਨਹੀਂ ਆਂਦੀ ਕਿ ਵੱਖ ਹੋਈਏ, ਚੱਲ ਇਕੱਠੇ ਨਿਭ ਜੂਗੀ, ਸਗੋਂ ਵਧੀਆ, ਇਹਦੇ ਨਾਲ ਦੀ ਰੀਸ ਨਹੀਂ ਹੈਗੀ। ਪਰ ਅੱਗੋਂ ਵੇਖ ਲਓ ਤੁਸੀਂ ਆਪਣੀ ਮਰਜ਼ੀ ਕਰ ਲਿਓ, ਕੱਲ ਨੂੰ ਮੇਰੇ ਤੇ ਨਾ ਕੋਈ ਗੱਲ ਆਏ।
ਨਵਦੀਪ, ਹੁਣ ਗੱਲਾਂ ਵੀ ਤੈਨੂੰ ਹੀ ਕਰਦੇ ਨੇ, ਜਾਂ ਫਿਰ ਕੋਈ ਗੱਲ ਨਾ ਕਰਨ।
ਪਰ ਇਹ ਸਮਝਦੇ ਵੀ ਨਹੀਂ ਨਾ ਇਹ ਗੱਲ ਨੂੰ। ਇੱਥੇ ਕਿਹੜੇ ਹੋਰ ਦੋ ਤਿੰਨ ਹੈਗੇ ਨੇ ਮੁੰਡੇ ਕਿ ਜਿਹੜਾ ਇਹ ਕਰਦੇ ਨੇ ਕਿ ਇਹਨੂੰ ਅਸੀਂ ਮਾੜਾ ਰੱਖ ਲਾਂਗੇ ਤੇ ਦੂਜੇ ਨਾਲ ਅਸੀਂ ਰਹਿ ਲਾਂਗੇ। ਇੱਕੋ ਇੱਕ ਤੇ ਹੈਗਾ ਵਾ।
ਚੱਲ ਮੰਮੀ ਦੇ ਕਰਦੇ ਠੀਕ ਆ, ਤੇ ਡੈਡੀ ਵੇਖ ਲੈ, ਭਰਾ ਹੀ ਏ ਤੇਰਾ ਸਕਾ ਹੀ।
ਉਹੀ ਨਾ। ਆਹੋ।
ਉਹ ਨਿੱਕੇ ਹੁੰਦੇ ਤੇ ਉਹ ਖੇਡਦੇ ਰਹੇ ਤੇ ਹੁਣ ਉਧਰ ਇਹ ਜਾਣਾ ਹੀ ਨਹੀਂ ਬਿਲਕੁਲ ਹੀ।
ਤੇ ਹੋਰ ਆ ਗੱਲ ਤੇ ਗਲਤ ਆ ਨਾ ਇਹਨਾਂ ਵਾਸਤੇ। ਨਾਲੇ ਇੱਕ ਹੋਰ ਗੱਲ ਦੱਸਾਂ ਤੁਹਾਨੂੰ, ਮੰਮੀ ਤੇ ਜਿਹੜਾ ਮੈਨੂੰ ਬੋਲੇ ਬੋਲੇ ਸੀ ਨਾ ਉੱਧਰ ਜਾਣ ਤੋਂ, ਡੈਡੀ ਨੇ ਵੀ ਮੇਰੀ ਬੜੀ ਬੇਇੱਜ਼ਤੀ ਕੀਤੀ। ਕੋਈ ਇਦਾਂ ਬੋਲਦਾ ਆਪਣੀ ਨੂੰਹ ਧੀ ਨੂੰ ਜਿੱਦਾਂ ਡੈਡੀ ਬੋਲਦੇ ਨੇ?
ਅੱਛਾ, ਡੈਡੀ ਨੇ ਵੀ ਤੈਨੂੰ ਗੱਲਾਂ ਕੀਤੀਆਂ ਨੇ?
ਤੇ ਹੋਰ ਆਂਦੇ ਖਬਰਦਾਰ ਜੇ ਤੂੰ ਇਹ ਘਰ ਚੋਂ ਗਈ ਤੇ ਇੰਨਾ ਹੀ ਉੱਚੀ ਬੋਲਣ ਦੇ ਕੋਈ ਹਿਸਾਬ ਨਹੀਂ। ਸਹੁਰਿਆਂ ਦਾ ਬਣਦਾ ਵਾ ਪਹਿਲਾਂ ਨੌਹਾਂ ਨਾਲ ਇਦਾਂ ਬੋਲਣਾ?
ਤੇ ਤੂੰ ਉਧਰ ਦੀ ਚੱਲ ਗਈ, ਤੂੰ ਆਣ ਕੇ ਮੇਰੇ ਨਾਲ ਪਹਿਲਾਂ ਗੱਲ ਕਰਦੀ।
ਮੈਨੂੰ ਤੇ ਪਿੰਦਰ ਗੁੱਸਾ ਹੀ ਬੜਾ ਚੜਿਆ ਜਦੋਂ ਡੈਡੀ ਨੇ ਇੰਨੀ ਗੱਲ ਕਹੀ ਆ, ਤੇ ਮੈਂ ਕਿਹਾ ਫਿਰ ਰੋਕ ਕੇ ਵਿਖਾਓ ਹੁਣ ਮੈਨੂੰ, ਮੈਂ ਤੁਹਾਨੂੰ ਜਾ ਕੇ ਵਿਖਾਉਂਦੀ ਹਾਂ।
ਕੋਈ ਸਮਝ ਨਹੀਂ ਲੱਗਣ ਡਈ ਕੀ ਕਰੀਏ, ਕੀ ਬਣ ਡਿਆ ਘਰ ਵਿੱਚ।
ਇਹ ਆਪਣੇ ਘਰ ਨੂੰ ਆਪ ਕੁੱਟਣ ਦੇ ਜੇ ਤੇ ਮੁੜ ਕੇ ਕੱਲ ਨੂੰ ਮੇਰਾ ਨਾਂ ਲੱਗਣਾ ਵਾ ਕਿ ਇਹਨੇ ਇਸ ਘਰ ਬਰਬਾਦ ਕੀਤਾ ਵਾ।
ਕਰ ਲੈਨੇ ਆ ਗੱਲ ਵੀ ਤੁਸੀਂ ਕੀ ਕਰਨਾ ਹੈ।
ਆਪ ਹੀ ਆਂਦੀ ਉਹਨਾਂ ਨਾਲ ਮਿਲਣਾ ਵਰਤਣਾ ਨਹੀਂ ਹੈ, ਤੈਨੂੰ ਜਾਣਾ ਨਹੀਂ ਦੇਣਾ, ਤੇ ਫਿਰ ਜਦੋਂ ਹੋਣ ਦਿਆ ਸੀ ਸਾਡਾ ਰਿਸ਼ਤਾ ਉਦੋਂ ਹੀ ਤੋੜ ਕੇ ਜਵਾਬ ਦਿੰਦੇ ਵੀ ਜੋ ਮਰਜ਼ੀ ਹੋ ਜੇ ਅਸੀਂ ਨਹੀਂ ਜੇ ਰਿਸ਼ਤਾ ਕਰਨਾ।
ਚੱਲ ਕੋਈ ਨਹੀਂ, ਤੂੰ ਹੁਣ ਇੰਨਾ ਸੋਚ, ਮੈਂ ਵੀ ਨਾ ਕੀ ਕਰਨਾ ਹੈ।
ਜਾਓ ਕਰੋ ਜਾ ਕੇ ਗੱਲ ਇਹਨਾਂ ਨਾਲ। ਆਉਂਦਿਆਂ ਹੀ ਮੂਡ ਖਰਾਬ ਕਰਕੇ ਤੇ ਰੱਖਤਾ ਵਾ। ਸੋਚਿਆ ਹੀ ਚੱਲ ਘਰ ਜਾ ਕੇ ਘੜੀ ਹੁਣ ਰੈਸਟ ਕਰਾਂਗੀ, ਆਉਂਦਿਆਂ ਤਾਈ ਦੇ ਮੱਥੇ ਲਾਤਾ ਵਾ ਤੇ ਜੋ ਹੋਈ ਬੀਤੀ ਸਾਰੀ ਉਹਨੂੰ ਦੱਸਦੀ ਆ। ਉਹ ਅਗਲੀ ਜਾ ਕੇ ਹੋਰ ਸਵਾਦ ਲਾਏਗੀ ਨਾ, ਉਹ ਵੀ ਮੈਨੂੰ ਸਮਝਾਉਂਦੀ, ਤੂੰ ਇਹਨੂੰ ਸਮਝਾ ਕੇ ਚੱਲ ਕੋਈ ਨਹੀਂ ਪੁੱਤ, ਜੋ ਪਿੱਛੇ ਹੋ ਗਿਆ ਉੱਤੇ ਮਿੱਟੀ ਪਾਓ, ਘਰ ਰਲ ਮਿਲ ਕੇ ਰਹੋ, ਆਪਣੇ ਕੰਮ ਆਉਂਦੇ ਨੇ।
ਤੁਹਾਨੂੰ ਮੈਂ ਕੀ ਦੱਸਾਂ, ਕੁੜੀ ਆਈ ਸੀਗੀ, ਇੰਨੀ ਤੰਗ ਹੀ ਵੀ ਗੱਲ ਨਹੀਂ ਕਰਨ ਵਾਲੀ।
ਹੂੰ। ਅੱਛਾ।
ਅੱਜ ਕੱਲ ਤੋਂ ਉਹਦਾ ਵਿਆਹ ਹੋਇਆ ਵਾ ਹੈ ਤੇ ਸੱਸ ਸਹੁਰਾ ਨੂੰ ਮਿਹਣੇ ਮਾਰਨ ਵੀ ਡੈ ਪਏ ਆ।
ਹੂੰ ਹੂੰ।
ਦੱਸ ਜੇ ਆਪਣੀ ਭੂਆ ਦੇ ਘਰ ਨਾ ਆਵੇ ਤੇ ਕਿੱਥੇ ਜਾਵੇ ਵਿਚਾਰੀ ਹੈ?
ਆਹੋ, ਗੱਲ ਤੇ ਤੇਰੀ ਠੀਕ ਆ।
ਤੁਸੀਂ ਵੀ ਸਿਆਣੇ ਜੇ, ਹੁਣ ਹੱਥੀਂ ਲਿਆਂਦਾ ਉਹਨੂੰ ਮੈਂ, ਹੁਣ ਗਵਾਂਢ ਮੈਂ ਹੈਗੀ ਆ, ਤੇ ਜੇ ਆਪਣੀ ਭੂਆ ਕੋਲ ਨਾ ਆਊਗੀ ਤੇ ਵਿਚਾਰੀ ਤੀਜੇ ਘਰ ਕਿਹਦੇ ਘਰ ਜਾਊਗੀ ਉਹ?
ਹਾਂ ਹਾਂ, ਉਹ ਤੇ ਗੱਲ ਤੇਰੀ ਸਹੀ ਆ।
ਹੈ ਹੋਰ ਤੇ ਹੋਰ ਜਿਹੜਾ ਸਹੁਰਾ ਉਹਦਾ ਗਾੜੀ ਹੋ ਹੋ ਕੇ ਲੜਿਆ ਉਹਦੇ ਨਾਲ ਹੈ, ਹੱਦ ਹੋ ਗਈ ਇਹਦੇ ਵਾਲੀ।
ਹੈਂ? ਆਹੋ। ਹੂੰ ਹੂੰ। ਉਹ ਸਹੁਰੇ ਦੇ ਇੱਥੇ ਪਿੰਡ 'ਚ ਨਹੀਂ ਕਿਸੇ ਨਾਲ ਬਣਦੀ, ਲੋਕਾਂ ਦਾ ਇੰਨਾ ਲੜਦਾ ਵਾ ਤੇ ਉਹਦੇ ਨਾਲ ਕਿਉਂ ਨਾ ਲੜੇ?
ਵਾਕਿਆ ਸਹੀ ਗੱਲ ਵਾ। ਮੈਂ ਤੈਨੂੰ ਸਮਝਾਇਆ ਸੀਗਾ, ਮੈਂ ਕਿਹਾ ਜੇ ਤੇਰੀ ਨਾ ਚੁੱਪ ਕਰਕੇ ਤੇ ਇਹਨਾਂ ਨੇ ਮੈਂ ਕਿਹਾ ਸ਼ੌਰਾ ਪਾ ਲੈਣਾ ਤੇਰੇ ਉੱਤੇ, ਏਦਾਂ ਕਰ ਵੀ ਥੋੜੀ ਜਿਹੀ ਕੈਮ ਹੋ ਤੇ ਗਾੜੀਆਂ ਜਵਾਬ ਜੂਬ ਦੇਣੇ ਸਿੱਖ, ਤੇ ਫੇਰ ਇਹਨਾਂ ਨੇ ਕੰਟਰੋਲ ਵਿੱਚ ਆਉਣਾ ਈ ਓ।
ਹੈਂ? ਆਹੋ। ਹਾਂ। ਹੂੰ ਹੂੰ। ਹਾਂ ਹਾਂ, ਬਿਲਕੁਲ ਸਹੀ ਗੱਲ ਈ।
ਮੈਂ ਤੇ ਚੰਗੀ ਸਿਖਾਲ ਕੇ ਘੱਲੀ ਸੀਗੀ, ਮੈਂ ਤੇ ਇੱਥੋਂ ਤੱਕ ਕਿਹਾ ਵੀ ਤੂੰ ਅੱਡ ਹੋ ਜਾ ਚੁੱਪ ਕਰਕੇ, ਤੂੰ ਕੀ ਲੈਣਾ ਇਹਨਾਂ ਦੇ ਕੋਲੋਂ?
ਹੈਂ? ਉਹ ਮੇਰੀ ਗੱਲ ਸੁਣ ਲਾ ਪਹਿਲੋਂ, ਸਾਨੂੰ ਉਹਦੇ ਅੱਡ ਹੋਣ 'ਚ ਸਾਨੂੰ ਫਾਇਦਾ ਕੋਈ ਨਹੀਂਗਾ। ਜੇ ਇਕੱਠੀ ਰਹੂਗੀ ਨਾ ਤੇ ਉਹ ਸਾਨੂੰ ਵੀ ਮਾਲ ਮੱਤਰ ਮਿਲੂਗਾ ਉੱਥੋਂ।
ਇਕੱਠੇ ਰਹਿ ਕੇ ਮਾਲ ਮੱਤਰ ਨਹੀਂ ਜੇ ਮਿਲਣਾ, ਅੱਡ ਹੋਊਗੀ ਤੇ ਕੁਛ ਨਾ ਕੁਛ ਖਿੱਚਾਂਗੇ।
ਹੈਂ?
ਤੇ ਏਦਾਂ ਤਾਂ ਉਹਦੀ ਸੱਸ ਨੇ ਰਹਿਣਾ ਦੇ ਉੱਤੇ ਚੜ ਕੇ।
ਹੂੰ ਹੂੰ।
ਮੈਂ ਤਾਂ ਬਥੇਰਾ ਸਮਝਾਤਾ ਸੀਗਾ, ਮੈਂ ਧੀਏ ਥੋੜੀ ਜਿਹੀ ਨਾ ਹੁਸ਼ਿਆਰ ਹੋ ਕੇ ਰਹਿ, ਏਦਾਂ ਭੋਲੇ ਬਣ ਕੇ ਨਾ ਕੋਈ ਗੁਜ਼ਾਰਾ ਨਹੀਂ ਜੇ ਹੋਣਾ ਚੰਗੀ ਤਰ੍ਹਾਂ।
ਹੂੰ। ਉਹ ਮੇਰੀ ਗੱਲ ਸੁਣ, ਉਹਨੂੰ ਤੈਨੂੰ ਮੈਂ ਇੱਕ ਦਿਨ ਆਈਡੀਆ ਨਿਕਾ ਜਿਹਾ, ਉਹਨੂੰ ਸਮਝਾ ਧੀਜੀ ਆਪਣੀ ਨੂੰ, ਉਹਨੂੰ ਇਹ ਗੱਲ ਕਹਿ ਵੀ ਕੋਈ ਮਾਲ ਮੱਤਰ ਸਾਨੂੰ ਵੀ ਦੇ ਇੱਥੋਂ। ਜੀਵਨ ਇੱਕ ਤਰੀਕਾ ਹੋਰ ਵਾ ਉੱਥੋਂ ਮਾਲ ਖਿੱਚਣ ਦਾ, ਠੀਕ ਨੀ?
ਲੈ ਆਹ ਗੱਲ ਤੇ ਮੈਂ ਸੋਚੀ ਨਹੀਂ। ਵੈਸੇ ਇੱਕ ਗੱਲ ਵਾ, ਤੁਹਾਡਾ ਦਿਮਾਗ ਬੜਾ ਵਾ, ਐ ਸਹੀ ਮੌਕੇ ਤੇ ਚੱਲਿਆ ਵਾ ਹੈ।
ਹੂੰ
ਤੇ ਜੇ ਤੇ ਕਿਤੇ ਇਦਾਂ ਹੋ ਜੇ ਨਾ, ਤੇ ਫੇਰ ਆਪਣਾ ਘਰ ਤੇ ਮਾਲੋ ਮਾਲ ਹੋਇਆ ਹੀ ਸਮਝੋ। ਠੀਕ ਵਾ ਨਾ? ਮੈਂ ਤਾਂ ਹੋਰ ਤਰੀਕੇ ਨਾਲ ਸੋਚਣ ਡਈ ਸੀ, ਪਰ ਜਿਹੜੀ ਸਕੀਮ ਤੁਸੀਂ ਦਿੱਤੀ ਹੈ ਨਾ, ਸਭ ਤੋਂ ਵਧੀਆ ਵਾ।
ਮੇਰੀ ਗੱਲ ਸੁਣ ਲਾ, ਜਿੰਨਾ ਪੰਪ ਮਾਰੇਗੀ ਨਾ ਓਨਾ ਉਹਨੇ ਹਵਾ 'ਚ ਹੋਣਾ ਵਾ।
ਵਾਕਈ ਸਹੀ ਗੱਲ ਵਾ।
ਠੀਕ ਆ।
ਹੁਣ ਨਾ ਤੁਸੀਂ ਫਿਕਰ ਕਰੋ, ਹੁਣ ਮੇਰੇ ਵੱਲ ਵੇਖੀ ਜਾਓ ਵੀ ਮੈਂ ਕਰਦੀ ਕੀ ਆ।
ਹਾਂ,
ਬਸ ਹੁਣ ਚਾਲਾਂ ਚੱਲਣ ਦਾ ਟਾਈਮ ਆ ਗਿਆ ਵਾ। ਠੀਕ ਆ ਨਾ?
ਬਿਲਕੁਲ ਬਿਲਕੁਲ, ਆਹੋ,
ਤੇ ਹੁਣ ਇਹਨਾਂ ਦੇ ਘਰੋਂ ਹੌਲੀ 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 ਸਾਰਾ ਮਾਲ ਖਿੱਚ ਲੈਣਾ ਆਪਣੇ ਘਰ।
ਬਿਲਕੁਲ ਬਿਲਕੁਲ।
ਠੀਕ ਆ ਨਾ?
ਹੂੰ ਹੂੰ
ਵੇਖੀ ਜਾਓ ਹੁਣ ਤੁਸੀਂ ਮੇਰੀਆਂ ਸਕੀਮਾਂ। ਠੀਕ ਆ? ਤੇ ਇਦਾਂ ਹੀ ਚੰਗੀ ਜੀ ਸਲਾਹ ਦੇ ਦਿਆ ਕਰੋ ਮੈਨੂੰ।
ਉਹ ਮੈਂ ਵੀ ਤੂੰ ਤਗੜੀ ਹੋ ਕੇ ਕੰਮ ਕਰ ਜਿਹੜਾ ਕਰਨਾ ਵਾ, ਝਗੀ ਨਾ ਹੁਣ ਕਿਸੇ ਗੱਲ ਤੋਂ।
ਕੋਈ ਗੱਲ ਨਹੀਂ, ਹੁਣ ਨਾ ਤੁਸੀਂ ਫਿਕਰ ਕਰੋ, ਹੁਣ ਵੇਖੀ ਜਾਇਓ ਤੁਸੀਂ ਬਸ।
ਆਹੋ, ਉੱਥੇ ਪੂਰੀ ਤੀਲੀ ਤੂੰ ਲਾ ਕੇ ਰੱਖਣੀ ਆ, ਠੀਕ ਆ?
ਠੀਕ ਆ,
ਧੂੰਆਂ ਧੁਖਦਾ ਰਹਿਣਾ ਵਾ ਤੇ ਅਸੀਂ ਸੇਕੀ ਜਾਣਾ, ਚੱਲ ਠੀਕ ਨੀ?
ਬਸ ਠੀਕ ਵਾ ਕੇ।
ਇਹ ਹੁਣ ਵੀ ਲੱਗੀ ਹੋਈ ਹੈ ਡੈਡੀ ਦੇ ਨਾਲ ਚੁਗਲੀਆਂ ਕਰਨ। ਉਹਨਾਂ ਦੇ ਪੇਸ਼ ਪੈ ਗਈ ਮੈਨੂੰ ਤਾਂ ਲੱਗਦਾ ਹੱਥ ਧੋ ਕੇ। ਜੇ ਇਹਨੇ ਆਪਣੀ ਭਤੀਜੀ ਵਿਆਹ ਹੀ ਲਈ ਹੈ ਨਾ ਉਹਨਾਂ ਦੇ ਘਰ, ਮੈਨੂੰ ਲੱਗਦਾ ਨਹੀਂ ਇਹਨੇ ਵਸਣ ਦੇਣੀ ਆ। ਮੇਰਾ ਤਾਂ ਦਿਲ ਕਰਦਾ ਇਹਦੇ ਨਾਲ ਕੋਈ ਆਪ ਚਲਾਕੀ ਚੱਲਾਂ, ਜਿਹੜਾ ਇਹਨੂੰ ਸੁਧਾਰੀਏ। ਪਰਮ ਦੇ ਨਾਲ ਸਲਾਹ ਕਰਦੀ ਆ, ਪਰਮ ਨੂੰ ਪੁੱਛਦੀ ਆ ਵੀ ਇੱਦਾਂ ਕਰਾਂ ਜਿੱਦਾਂ ਮੇਰੇ ਦਿਮਾਗ 'ਚ ਚੱਲਣ ਡਈ ਆ ਗੱਲ, ਉਹਦੇ ਨਾਲ ਇਹ ਵੀ ਸੁਧਰੂਗੀ ਤੇ ਨਾਲੇ ਘਰ ਬੈਠੀ ਰਿਹਾ ਕਰੂਗੀ, ਪਤਾ ਤਾਂ ਲੱਗੂਗਾ ਨਾ ਇਹਨੂੰ। ਆ ਲੈਣ ਦੋ ਪਰਮ ਨੂੰ ਇੱਕ ਵਾਰੀ।
ਆ ਵੇਖੀ, ਆਹ ਕਮੀਜ਼ ਪਾਈ ਉਹ ਕੰਮ ਤੇ ਜਾਣ ਨੂੰ।
ਆਹੋ ਵਧੀਆ ਵਾ, ਸੋਹਣੀ ਆ।
ਠੀਕ ਆ।
ਆਹੋ ਸਹੀ ਆ, ਸਹੀ ਲੱਗਣ ਡਈ ਆ।
ਚੱਲ ਠੀਕ ਆ ਫਿਰ, ਲਿਆ ਲਾ- ਲਿਆ ਰੋਟੀ ਫਿਰ।
ਮੇਰੀ ਗੱਲ ਸੁਣੋ, ਰੋਟੀ ਤੁਹਾਨੂੰ ਦਿੰਨੀ ਆ ਮੈਂ, ਪਹਿਲਾਂ ਮੇਰੀ ਗੱਲ ਸੁਣੋ ਇੱਥੇ ਬਹਿ ਕੇ।
ਤੂੰ ਦੱਸ ਹੁਣ ਕਿਹੜੀ ਗੱਲ ਤੇਰੀ ਆ?
ਗੱਲ ਤੁਹਾਨੂੰ ਮੈਂ ਦੱਸਣੀ ਸੀਗੀ, ਮੰਮੀ ਦੀ ਗੱਲ ਦੱਸਣੀ ਆ। ਮੰਮੀ ਨਾ ਬਾਹਰ ਬੈਠੀ ਡੈਡੀ ਦੇ ਨਾਲ ਚੁਗਲੀਆਂ ਕਰਨ ਡਈ ਉਹਨਾਂ ਦੀਆਂ, ਪਿੰਦਰ ਹੋਣਾ ਦੀਆਂ। ਮੈਨੂੰ ਲੱਗਦਾ ਨਹੀਂ ਇੰਨੇ ਉਹਨਾਂ ਦਾ ਘਰ ਵਸਣ ਦੇਣਾ। ਚੌਵੀ ਘੰਟੇ ਉਹਨਾਂ ਦੇ ਘਰ 'ਚ ਦਖਲਅੰਦਾਜ਼ੀ ਕਰਦੀ ਰਹਿੰਦੀ ਹੈ, ਜੋ ਚੁਗਲੀ ਉਹਦੀ ਨਵ ਦੇ ਨਾਲ ਕਰੀ ਜਾਂਦੀ ਆ।
ਯਾਰ ਪਿੰਡ ਤੇ ਸਾਰਾ ਇਹੋ ਸੋਚਦਾ ਵਾ। ਹੁਣ ਕਰੀਏ ਕੀ? ਜੇ ਕਹਿੰਦੇ ਆ ਤੇ ਘਰ ਪਵਾੜਾ ਪੈਂਦਾ ਹੀ ਆ।
ਉਹ ਤਾਂ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਇੱਕ ਸਲਾਹ ਕਰਨੀ ਸੀਗੀ, ਜੇ ਤੁਸੀਂ ਮੇਰਾ ਸਾਥ ਦਿਓ ਤਾਂ।
ਕੋਈ ਗੱਲ ਨਹੀਂ, ਜੇ ਉਹਨਾਂ ਦਾ ਘਰ ਵੱਜਦਾ ਤੇ ਮੈਨੂੰ ਦੱਸ ਕੋਈ ਸਲਾਹ।
ਸਲਾਹ ਮੇਰੀ ਇਹ ਆ, ਜੇ ਕਿਤੇ ਉਹ ਕੰਮ ਹੋ ਜਾਏ ਨਾ, ਤੇਰੀ ਮਾਂ ਤੀਰ ਵਾਂਗੂ ਸਿੱਧੀ ਹੋ ਜੇ, ਇਹ ਕੁਸਕੇ ਨਾ ਤੇ ਨਾ ਉਹਨਾਂ ਦੇ ਘਰ 'ਚ ਦਖਲਅੰਦਾਜ਼ੀ ਦਵੇ ਫਿਰ।
ਉਹ ਚੱਲ ਜੇ ਇਦਾਂ ਹੁੰਦੀ ਹੈ ਨਾ ਤੇ ਇਦਾਂ ਹੀ ਸਹੀ, ਮੈਂ ਤੇ ਸਹਿਮਤ ਹਾਂ।
ਹਾਂ ਤੁਹਾਨੂੰ ਦੱਸਦੀ ਮੈਂ, ਪਤਾ ਕੀ ਕਰਦੇ ਆ।
ਕਿਤੇ ਨਹੀਂ ਲੜਦੀ, ਅੱਗੇ ਕਿਹੜਾ ਨਹੀਂ ਲੜਨ ਡਈ ਮੇਰੇ ਨਾਲ ਇਹ।
ਉਹ ਕੋਈ ਗੱਲ ਨਹੀਂ, ਚੱਲ ਇਦਾਂ ਕਰ, ਚੱਲ ਜਿਆ ਕਰੀ ਫਿਰ।
ਹਾਂ ਬਸ। ਠੀਕ ਆ, ਫਿਰ ਆਪੇ ਸੈੱਟ ਹੋ ਜਾਣੀ ਇਹ।
ਠੀਕ ਆ ਨਾ?